ਸਾਡੇ ਕੋਲ ਨਾ ਹਮੀਰਾ ਦੇ ਵਿੱਚ ਬਲਵਿੰਦਰ ਸਿੰਘ ਭੁੰਡਾ ਜਿਹੜਾ ਡਰੱਗ ਦਾ ਸਮਗਲਰ ਸੀਗਾ, ਉਹਦੀ ਪ੍ਰਾਪਰਟੀ, ਜਿਹੜਾ ਉਹਦਾ ਘਰ ਹੈਗਾ, ਉਹ ਕਰੀਬ 55 ਲੱਖ ਰੁਪਏ ਦੀ ਪ੍ਰਾਪਰਟੀ ਦੇ ਘਰ ਦੀ ਸੀਗੀ। ਇੱਕ ਟਰੈਕਟਰ ਟਰਾਲੀ ਕਰਕੇ 63 ਲੱਖ 51 ਹਜ਼ਾਰ ਦੀ ਪ੍ਰਾਪਰਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ ਜਿਹੜੀ ਅਸੀਂ ਕੇਸ ਬਣਾ ਕੇ ਭੇਜਿਆ ਸੀਗਾ। ਇਹਨੇ ਸਾਰੇ ਇਹ ਆਪਣਾ ਜਿਹੜਾ ਘਰ ਸੀਗਾ ਇਹ ਔਰ ਜਿਹੜਾ ਇਹਨੇ ਟਰੈਕਟਰ ਟਰਾਲੀ ਵਗੈਰਾ ਇਹਨੇ ਸਾਰਾ ਸਮਗਲਿੰਗ ਦੇ ਪੈਸਿਆਂ ਤੋਂ ਹੀ ਮਤਲਬ ਇਹਨੇ ਖਰੀਦ ਕੀਤੀ ਹੋਈ ਸੀਗੀ, ਜਿਹਦੀ ਪ੍ਰਾਪਰਟੀ ਸੀਜ਼ ਕੀਤੀ ਗਈ ਆ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ। ਅੱਜ ਅਸੀਂ ਇਹਦੀ ਪ੍ਰਾਪਰਟੀ ਦੇ ਉੱਤੇ ਜਿਹੜਾ ਹੈ ਅਸੀਂ ਜ਼ਰੂਰੀ ਸੂਚਨਾ ਜਿਹੜੀ ਆ ਆਮ ਪਬਲਿਕ ਨੂੰ ਸੂਚਨਾ ਤੇ ਲਾਈ ਆ ਵੀ ਇਹ ਜਿਹੜੀ ਪ੍ਰਾਪਰਟੀ ਹੈਗੀ ਆ ਗਵਰਨਮੈਂਟ ਦੇ ਖਾਤੇ 'ਚ ਆ ਚੁੱਕੀ ਆ। ਹੁਣ ਇਹਦੀ ਕੋਈ ਸੇਲ ਪਰਚੇਜ ਨਹੀਂ ਹੋ ਸਕਦੀ, ਨਾ ਇਹ ਪ੍ਰਾਪਰਟੀ ਕੋਈ ਖਰੀਦ ਸਕਦਾ, ਨਾ ਇਹ ਇਸ ਪ੍ਰਾਪਰਟੀ ਨੂੰ ਸੇਲ ਕਰ ਸਕਦੇ ਆ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਹਮੀਰਾ ਪਿੰਡ ਦਾ ਡਰੱਗ ਸਮਗਲਰ ਸੀਗਾ। ਇਸ ਤੋਂ ਇਲਾਵਾ ਇੱਕ ਹੋਰ ਘਰ ਹੈਗਾ, ਉਹ ਉੱਥੋਂ ਦੀ ਬਲਦੇਵ ਕੌਰ ਲੇਡੀ ਹੈਗੀ ਹੈ, ਉਹਦੀ ਵੀ ਅਸੀਂ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੀ ਅੱਜ ਅਸੀਂ ਸੀਜ਼ ਕਰਨਾ ਆ। ਇਹ ਟੋਟਲ ਜਿਹੜਾ ਅਮਾਉਂਟ ਹੈਗਾ ਦੋਨਾਂ ਘਰਾਂ ਦੀ ਪ੍ਰਾਪਰਟੀ ਦਾ 99 ਲੱਖ 53,924 ਰੁਪਏ ਜਿਹੜੀ ਹੈਗੀ ਆ ਪ੍ਰਾਪਰਟੀ ਅੱਜ ਅਸੀਂ ਇਹ ਹਮੀਰੇ ਦੇ ਵਿੱਚ ਦੋ ਸਮਗਲਰਸ ਦੀ ਜਿਹੜੀ ਇਹਨੂੰ ਸੀਜ਼ ਕੀਤੀ ਹੈ। ਉਹਨਾਂ ਦੇ ਘਰ ਦੇ ਅਸੀਂ ਜਿਹੜਾ ਹੈਗਾ ਇਹ ਜ਼ਰੂਰੀ ਸੂਚਨਾ ਬੋਰਡ ਅਸੀਂ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਅਸੀਂ ਲਗਾ ਦਿੱਤਾ ਹੈ ਔਰ ਹੁਣ ਇਹ ਪ੍ਰਾਪਰਟੀ ਨੂੰ ਇਹ ਵੇਚ ਵੇਚ ਨਹੀਂ ਸਕਦੇ, ਨਾ ਇਹਨੂੰ ਖਰੀਦ ਸਕਦੇ ਆ। ਇਸ ਤੋਂ ਬਾਅਦ ਇਹ ਪ੍ਰਾਪਰਟੀ ਨੂੰ ਦੇ ਅਸੀਂ ਜਿਹੜਾ ਹੈ ਐਸਡੀਐਮ ਸਾਹਿਬ ਜਿਹੜੇ ਕੰਸਰਨ ਨੇ ਉਹਨਾਂ ਦੇ ਰਿਕਾਰਡ ਦੇ ਉੱਤੇ ਵੀ ਅਸੀਂ ਇਹਦਾ ਜਿਹੜਾ ਇੰਦਰਾਜ਼ ਕਰਵਾਵਾਂਗੇ ਤਾਂ ਕਿ ਇਹ ਪ੍ਰਾਪਰਟੀ ਕਿਸੇ ਕਿਸਮ ਦੀ ਵੀ ਇਹ ਮਤਲਬ ਇਹ ਸੇਲ ਪਰਚੇਜ ਨਾ ਹੋ ਸਕੇ। ਔਰ ਅਸੀਂ ਹਮੀਰਾ ਦੇ ਵਿੱਚ ਜਿਹੜਾ ਹੈਗਾ ਸਾਡਾ ਡੇਲੀ ਕੈਸੋ ਜਿਹੜਾ ਲਗਾਤਾਰ ਚੱਲਦਾ। ਅਸੀਂ ਹੁਣ ਇੱਥੋਂ ਦੇ ਸਮਗਲਰ ਨੂੰ ਬਿਲਕੁਲ ਸਿਰ ਚੁੱਕਣ ਨਹੀਂ ਦੇਵਾਂਗੇ, ਨਾ ਹੀ ਅਸੀਂ ਇੱਥੋਂ ਦੇ ਕਿਸੇ ਸਮਗਲਰ ਨੂੰ ਕੋਈ ਅੱਗੇ ਤੋਂ ਕਿਸੇ ਕਿਸਮ ਦਾ ਵੀ ਕੋਈ ਨਸ਼ਾ ਵੇਚਣ ਦਾ ਜਿਹੜਾ ਦੇਣਾ। ਸਾਡੀ ਫੋਰਸ ਜਿਹੜੀ ਹੈਗੀ ਤਕੜੀ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਨੇ, ਉਹਨਾਂ ਦੀ ਅਸੀਂ ਇਨਬਿਨ ਪਾਲਣਾ ਕਰਨੀ ਆ। ਦਿਨ ਰਾਤ ਅਸੀਂ ਮੁਸਤੈਦ ਰਵਾਂਗੇ ਔਰ ਅਸੀਂ ਕਿਸੇ ਸਮਗਲਰ ਨੂੰ ਹੁਣ ਬਖਸ਼ਣਾ ਨਹੀਂ ਹੈ। ਨਾ ਅਸੀਂ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਨਸ਼ਾ ਅਸੀਂ ਵੇਚਣ ਦੇਣਾ ਇਹਨਾਂ ਲੋਕਾਂ ਨੂੰ। ਇਹਨਾਂ ਦਾ ਨੱਕ 'ਚ ਦਮ ਕਰਕੇ ਰੱਖਾਂਗੇ ਔਰ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਪਾਵਾਂਗੇ ਇਹਨਾਂ ਨੂੰ।
ਸਰ, ਆਏ ਦਿਨ ਹੀ ਜਿਹੜੀ ਇੱਥੋਂ ਵੀਡੀਓ ਵਾਇਰਲ ਹੋ ਰਹੀਆਂ ਕਿ ਆਹ ਜਿਹੜੇ ਤਿੰਨ ਚਾਰ ਪਿੰਡ ਹੈਗੇ ਆ ਥਾਣਾ ਸੁਭਾਨਪੁਰ ਦੇ, ਇੱਥੇ ਨਸ਼ਾ ਵਿਕਦਾ ਵਾ, ਮੰਨ ਲਓ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਵਾ, ਅੱਗੋਂ ਪੁਲਿਸ ਵਾਲੇ ਕਹਿ ਦਿੰਦੇ ਆ ਜੀ ਸਾਡੇ ਕੋਲ ਮੰਨ ਲਓ ਮੁਲਾਜ਼ਮ ਨਹੀਂ ਹੈਗੇ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਦੇਖੋ, ਜਿਹੜੀਆਂ ਵੀਡੀਓਜ਼ ਹੈਗੀਆਂ ਆ, ਇਹ ਵੀਡੀਓਜ਼ ਜਿਹੜੀਆਂ ਵੀ ਇੱਕ ਦੋ ਵੀਡੀਓ ਕਿਸੇ ਸੱਜਣਾ ਨੇ ਪਾਈਆਂ, ਉਹ ਪੁਰਾਣੀਆਂ ਵੀਡੀਓ ਉਹਨਾਂ ਨੇ ਚੁੱਕ ਕੇ ਪਾਈਆਂ ਹੋਈਆਂ ਆਪਣੀ ਫੇਸਬੁੱਕ ਆਈਡੀ ਦੇ ਉੱਤੇ। ਸਾਡੀ ਜਿਹੜੀ ਪੁਲਿਸ ਹੈਗੀ ਆ, ਅਸੀਂ ਉਹਨਾਂ ਨੂੰ ਬਿਲਕੁਲ ਕਲੀਅਰ ਕੱਟ ਜਿਹੜੇ ਹੈਗੇ ਨੇ ਸੰਦੇਸ਼ ਦਿੱਤੇ ਨੇ, ਉਹਨਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਕੋਈ ਵੀ ਕੋਈ ਫੋਨ ਨਸ਼ੇ ਨਾਲ ਸੰਬੰਧਿਤ ਆਉਂਦਾ ਹੈ, ਮਾਨਯੋਗ ਪੰਜਾਬ ਸਰਕਾਰ ਜਿਹੜੇ ਸਾਡੇ ਸੀਐਮ ਸਾਹਿਬ ਨੇ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਵੱਲੋਂ ਵੀ ਜਿਹੜੀਆਂ ਬੜੀਆਂ ਕਲੀਅਰ ਇੰਸਟਰਕਸ਼ਨਸ ਹੈਗੀਆਂ ਕਿ ਨਸ਼ੇ ਦੇ ਉੱਤੇ 0% ਟੋਲਰੇਸ਼ਨ ਹੈਗੀ ਸਰਕਾਰ ਦੀ ਔਰ ਪੁਲਿਸ ਦੀ 0% ਅਸੀਂ ਟੋਲਰੇਸ਼ਨ ਕਰਦੇ ਹਾਂ ਕਿ ਜੇ ਕੋਈ ਫੋਨ ਆਉਂਦਾ, ਸਾਨੂੰ ਕੋਈ ਇਤਲਾਹ ਮਿਲਦੀ ਹੈ, ਅਸੀਂ ਤੁਰੰਤ ਆਪ ਖੁਦ ਔਰ ਸਾਡੇ ਐਸਐਚਓ ਜਾ ਕੇ ਉੱਥੇ ਉਸ ਰੇਡ ਕਰਦੇ ਨੇ ਔਰ ਉਹਨੂੰ ਫੜਦੇ ਨੇ। ਫੜ ਕੇ ਉਹਦੇ ਤੇ ਜੋ ਨਸ਼ਾ ਮਿਲਦਾ ਜੈਨੂਅਨ, ਅਸੀਂ ਉਹਦਾ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਪਾ ਕੇ ਤਾਂ ਉਹਦੀ ਜਿਹੜੀ ਪ੍ਰਾਪਰਟੀ ਆ ਉਹਦਾ ਅਸੀਂ ਕੇਸ 68 ਦਾ ਕੇਸ ਬਣਾ ਕੇ ਭੇਜਦੇ ਹਾਂ।
ਠੀਕ ਹੈ, ਧੰਨਵਾਦ ਜੀ।